ਵਿਧਾਨ ਸਭਾ ਹਲਕਾ ਤਰਨਤਾਰਨ ਦੇ ਵਿੱਚ ਕਾਂਗਰਸ ਪਾਰਟੀ ਡਾਕਟਰ ਧਰਮਬੀਰ ਅਗਨੀਹੋਤਰੀ ਦੇ ਐਮਐਲਏ ਬਣਨ ਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਉਹਨਾਂ ਨੂੰ ਲੱਡੂਆਂ ਦੇ ਨਾਲ ਤੋਲਿਆ ਗਿਆ ਤੇ ਅੱਜ ਡਾਕਟਰ ਧਰਮਬੀਰ ਅਗਨੀਹੋਤਰੀ ਐਮਐਲਏ ਕਾਂਗਰਸ ਪਾਰਟੀ ਤਰਨਤਾਰਨ ਦਾ ਜਨਮ ਦਿਨ ਵੀ ਸੀ। ਉਹਨਾਂ ਦੇ ਜਨਮ ਦਿਨ ਦੇ ਮੌਕੇ ਕੇਕ ਕੱਟ ਕੇ ਉਹਨਾਂ ਦਾ ਮੂੰਹ ਮਿੱਠਾ ਕਰਵਾਇਆ ਗਿਆ। ਇਸ ਮੌਕੇ ਵਿਮਲ ਅਗਰਵਾਲ ਨੇ ਕਿਹਾ ਕਿ ਅਸੀਂ ਕਾਂਗਰਸ ਪਾਰਟੀ ਹਾਈਕਮਾਨ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ Punjab ਦੇ ਸਾਬਕਾ ਮੁੱਖ ਮੰਤਰੀ Parkash Singh Badal ਅਤੇ ਉਹਨਾਂ ਦੇ ਚਹੇਤੇ ਪੁੱਤਰ Sukhbir Singh Badal, ਜਿਨ੍ਹਾਂ ਨੇ ਆਪਣਾ ਚੈਨਲ ਪੀਟੀਸੀ, ਜੋ ਕਿ ਝੂਠ ਦਾ ਚੈਨਲ ਹੈ, ਇਹਨਾਂ ਨੂੰ ਬੰਦ ਕਰਵਾਇਆ ਜਾਵੇ, ਕਿਉਂਕਿ ਜੋ ਅੱਜ ਵੀ ਝੂਠੇ ਪ੍ਰਚਾਰ ਕਰ ਰਿਹਾ ਹੈ।
ਸਰਦਾਰ Parkash Singh ਜੀ Badal, ਸਾਬਕਾ ਮੁੱਖ ਮੰਤਰੀ, ਤੇ ਉਹਨਾਂ ਦੇ ਚਹੇਤੇ ਪੁੱਤਰ ਸਾਹਿਬਾਨ ਸਾਬਕਾ ਉਪ ਮੁੱਖ ਮੰਤਰੀ ਸਰਦਾਰ Sukhbir Singh ਜੀ Badal, ਜਿਨ੍ਹਾਂ ਨੂੰ ਬੜੇ ਪਿਆਰ ਨਾਲ ਆਪਾਂ ਸੁੱਖਾ ਗੱਪੀ ਵੀ ਕਹਿੰਦੇ ਆ। ਮੈਂ ਦੱਸਣਾ ਚਾਹੁੰਦਾ ਹਾਂ ਵੀ ਇਹ ਹੁਣ ਜਿਹੜੇ ਇਹਨਾਂ ਦੇ ਆਪਣੇ ਫੁਕਰੇ ਚੈਨਲ ਨੇ, ਲੋਟੂ ਘਸੋਟੂ ਚੈਨਲ ਪੀਟੀਸੀ ਵਰਗੇ, ਇਹਨਾਂ ਨੂੰ ਬੰਦ ਕਰਾਓ, ਕਿਉਂਕਿ ਇਹ ਜਿਹੜਾ ਅਲੀ ਬਾਬਾ ਤੇ 40 ਚੋਰ ਹੁੰਦਾ ਸੀ, ਇਹ ਜਿਹੜਾ ਅਲੀ ਬਾਬਾ Parkash Singh ਸੀ, ਇਹਦੇ ਨਾਲ 56 ਚੋਰ ਸਨ। ਉਹਨਾਂ ਦੀ ਹੱਲੇ ਵੀ ਇਹ ਫੁਕਰਾ ਚੈਨਲ ਜਿਹੜਾ ਪੀਟੀਸੀ ਆ, ਹੱਲੇ ਵੀ ਕਹਿੰਦੇ ਵਿਕਾਸ ਕਰਾਇਆ। ਵਿਕਾਸ ਨਹੀਂ ਕਰਾਇਆ, ਵਿਨਾਸ਼ ਕਰਾਇਆ। ਜਗ੍ਹਾ ਜਗ੍ਹਾ ਲੋਕਾਂ ਦੇ ਕਬਜ਼ੇ ਕੀਤੇ ਗਏ ਆ, ਜਾਇਦਾਦਾਂ ਤੇ ਕਬਜ਼ੇ ਕੀਤੇ ਗਏ ਆ ਔਰ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਵੱਲ ਧਕੇਲਿਆ ਗਿਆ ਵਾ। ਜਿਵੇਂ ਤੁਹਾਨੂੰ ਪਤਾ ਵਾ ਵੀ ਆਮ ਆਦਮੀ ਪਾਰਟੀ ਨੇ ਕਿਸ ਤਰ੍ਹਾਂ ਕਿਹਾ, ਕਿੱਕਲੀ ਕਲੀਰ ਦੀ, ਗੱਪ Sukhbir ਦੀ, ਚਿੱਟਾ ਮੇਰੇ ਭਾਈ ਦਾ ਤੇ ਬਾਰਡਰ ਤੋਂ ਮੰਗਾਈ ਦਾ। ਇਹ ਚਿੱਟੇ ਵਾਲਾ ਚੈਨਲ ਜਿਹੜਾ ਵਾ, ਇਹ ਪੀਟੀਸੀ News, ਮੈਂ ਜਿੰਨੇ ਮੀਡੀਆ ਵਾਲੇ ਆਏ ਨੇ ਮੈਂ ਇਹਨਾਂ ਰਾਹੀਂ ਉੱਥੇ ਦੱਸਣਾ ਚਾਹਾਂਗਾ ਵੀ ਪੀਟੀਸੀ ਵਾਲੇ ਹਲੇ ਵੀ ਅਲੀ ਬਾਬੇ ਦੇ ਗੁਣ ਗਾਈ ਜਾ ਰਹੇ ਆ। ਅਲੀ ਬਾਬਾ ਵੀ ਭੱਜ ਗਿਆ ਤੇ ਅਲੀ ਬਾਬੇ ਦੇ ਚੋਰ ਵੀ ਭੱਜ ਗਏ ਆ ਤੇ ਹੁਣ ਰਾਮ ਰਾਜ ਆ ਗਿਆ ਹੈ, Capt. ਸਾਹਿਬ ਦੀ ਸਰਕਾਰ ਆ ਗਈ ਆ ਔਰ ਜਿੱਥੇ ਵੀ ਰਾਵਣ ਹੋਣਗੇ, ਇਹ ਰਾਮ ਰਾਜ ਦੇ ਵਿੱਚ ਰਾਮਚੰਦਰ ਜੀ ਤੇ ਉਹਨਾਂ ਦੀ ਹਨੂਮਾਨ ਜੀ ਦੀ ਸੈਨਾ, ਜਿੱਥੇ ਵੀ ਰਾਵਣ ਹੋਣਗੇ, ਰਾਖਸ਼ ਹੋਣਗੇ, ਉਹਨਾਂ ਨੂੰ ਖਤਮ ਕੀਤਾ ਜਾਊਗਾ।
ਮੇਰੇ ਨਾਲ ਨਾ 20 ਲੱਖ ਦੀ ਸ਼ਰਤ ਲਾਈ ਸੀ ਇਹਨਾਂ ਭਾਜੀ, ਤੁਹਾਨੂੰ ਪਤਾ ਹੀ ਆ। ਤੇ ਗੁਰੂ ਮਹਾਰਾਜ ਮੇਰੇ ਨਾਲ 20 ਲੱਖ ਜਿੱਤ ਲਿਆ ਤੇ ਮੁੜ ਕੇ ਕਹਿੰਦੇ ਜਾਇਦਾਦ ਦੀ ਲਾ ਲਾ। ਮੈਂ ਕੋਠੀ ਨਾਲ ਕੋਠੀ ਲਾ ਲਾ, ਜੇ ਇੰਨੀ ਤੇਰੀ ਜੁਰਤ ਹੈਗੀ ਤੇ ਵਾਧੇ ਪੈਸੇ ਲੈ ਲਈ। ਮੈਂ ਹਾਂ, ਮੈਂ ਸਾਡੇ ਦਾ ਭਰਾ ਰੇਤ ਬਜਰੀ ਵਾਲੇ ਪੈਸੇ ਵੀ ਮਿਹਨਤ ਦੇ, ਤੇਰੇ ਦੂਜੇ ਪੈਸੇ ਆ, ਮੈਂ ਆਪਣੇ ਕੋਲ ਨੀ ਰੱਖਣੇ, ਮੈਂ ਏਦਾਂ ਹੀ ਲੰਗਰ ਨੂੰ ਲਾ ਦੇਣਾ। ਇਹਨਾਂ ਦਾ ਪੈਸਾ ਮੈਂ ਆਪਣੇ 'ਚ ਨਹੀਂ ਵਾਰਦਾ। ਹਾਂ, ਮੈਂ ਸੱਚੀ ਗੱਲ ਦੱਸਾਂ, ਉਹਨਾਂ ਦੀ ਹਾਲ ਵੇਖ ਲਓ, ਲੱਖ ਰੁਪਇਆ ਜਾਲੀ ਸੀ ਵਿੱਚ ਜਿਹੜਾ ਵਟਾਇਆ ਇਹਨਾਂ ਕੋਲ। ਫਿਰ ਇਹਨਾਂ ਦੀ ਕਰਤੂਤ ਸੁਣ ਲਓ।
ਦੇਖੋ, ਇਲੈਕਸ਼ਨ ਦੇ ਮੈਨੀਫੈਸਟੋ ਵਿੱਚ ਵੀ ਵਾਅਦੇ ਕੀਤੇ ਮਹਾਰਾਜ Capt. Amarinder Singh ਔਰ ਜਿੱਥੋਂ ਤੱਕ ਮੇਰੇ ਵੀਰ ਅਕਾਲੀ ਦਲ ਦੇ ਨਾਅਰਾ ਲਾਉਂਦੇ ਰਹੇ ਸੀ, ਬਹੁਤ ਵਿਕਾਸ ਕੀਤਾ। ਵਿਕਾਸ ਦਾ ਮਤਲਬ ਇਹ ਹੁੰਦਾ, ਚੰਗੀ ਭਲੀ ਸੜਕ ਨੂੰ ਪੁੱਟ ਕੇ ਉੱਥੇ ਤੁਸੀਂ ਕਹਿੰਦਾ ਕਿ ਟਾਇਲਾਂ ਲਾ ਦਿਓ ਜੀ, ਤੁਹਾਨੂੰ ਜ਼ਿਆਦਾ ਕਮਿਸ਼ਨ ਮਿਲਦਾ। ਔਰ ਵਿਕਾਸ ਦੀ ਮੈਂ ਸਮਝਦਾ ਵੀ ਤਿੰਨ ਚੀਜ਼ਾਂ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਸਿਹਤ ਸੇਵਾਵਾਂ, ਬੰਦਾ ਤੰਦਰੁਸਤ ਹੋਏਗਾ ਤਾਂ ਹੀ ਕੰਮ ਕਰ ਸਕਦਾ। ਉਸ ਤੋਂ ਬਾਅਦ ਐਜੂਕੇਸ਼ਨ ਔਰ ਤੀਜੀ ਹੈਲਥ, ਐਜੂਕੇਸ਼ਨ ਐਂਡ ਔਰ ਹੈਲਥ ਦੇ ਲਈ ਬਹੁਤ ਜ਼ਰੂਰੀ ਹੈ ਵੀ ਜਿਹੜਾ ਅਸੀਂ ਨਸ਼ਾ ਜਿਹੜਾ ਖਤਮ ਕਰੀਏ, ਚੰਗੀ ਸਿਹਤ ਸੇਵਾਵਾਂ ਦਈਏ। ਔਰ ਕੈਪਟਨ ਸਾਹਿਬ ਨੇ ਪਹਿਲੇ ਵਾਅਦਾ ਕੀਤਾ ਸੀ, ਕੱਲ੍ਹ ਵੀ ਸਾਡੀ ਜਿਹੜੀ ਮੀਟਿੰਗ ਸੀ ਕੈਪਟਨ ਸਾਹਿਬ ਦੇ ਨਾਲ, ਔਰ ਉਹਨਾਂ ਨੇ ਵਾਅਦਾ ਕੀਤਾ ਕਿ 18 ਤਰੀਕ ਨੂੰ ਸਰਕਾਰ ਬਣ ਜਾਣੀ, 16 ਤਰੀਕ ਨੂੰ ਸਹੁੰ ਚੁੱਕ ਲੈਣੀ ਉਹਨਾਂ ਨੇ ਔਰ ਆਉਣੇ ਜਿਹੜੇ ਚਾਰ ਜਿਹੜੇ ਵੀ ਘਪਲੇ ਹੋਏ ਨੇ, ਚਾਹੇ ਉਹ ਕੋਈ ਨਗਰ ਕੌਂਸਲ ਦੇ ਨਾਲ ਹੋਏ ਜਾਂ ਸਟੇਟ ਲੈਵਲ ਤੇ ਹੋਏ ਨੇ, ਅਸੀਂ ਸਾਰੀ ਚੀਜ਼ਾਂ ਕੈਪਟਨ ਸਾਹਿਬ ਨੂੰ ਦੱਸਾਂਗੇ। ਸਰਕਾਰ ਬਣਦੀ ਦੇਰ ਹੈਗੀ ਆ, ਜਿਨ੍ਹਾਂ ਕੰਮ ਕੀਤਾ, ਜਿਨ੍ਹਾਂ ਨੇ ਕੋਈ ਗਲਤ ਕੰਮ ਕੀਤੇ ਨੇ, ਪੈਸੇ ਕਮਾਏ ਨੇ।
ਤਰਨਤਾਰਨ ਤੋਂ ਵਿਜੇ ਅਰੋੜਾ ਦੀ ਰਿਪੋਰਟ, Jagat Sewak Web TV.
Audio Jungle.